1800 ਕਿੱਲਾ ਜ਼ਮੀਨ ਦਾ।
ਕਿੰਨਾ?
1800 ਕਿੱਲਾ।
ਨਹੀਂ, ਤੁਹਾਡਾ ਕਿੰਨਾ ਸੀ?
ਸਾਡਾ ਉਹਦੇ 25 ਕਿੱਲੇ ਥਾਂ ਜੀ।
ਤੁਹਾਨੂੰ 25 ਕਿੱਲਿਆਂ ਦਾ ਕੁਝ ਮਿਲਿਆ ਕਿ ਨਹੀਂ?
ਕੁਛ ਨਹੀਂ ਜੀ, ਉਹੀ ਬਸ ਕੁਝ ਮਿਲ ਗਿਆ, ਜਿੱਦਾਂ 5-5 ਕਿੱਲੇ ਕਹਿੰਦੇ ਪਾਉਣੇ, ਬਾਕੀ ਮਹਿਕਮਾ ਖਾ ਗਿਆ ਜੀ। ਅੱਜ ਤੀਕ ਖਰਾਬਾ।
ਨਹੀਂ, 5 ਕਿੱਲਿਆਂ ਦਾ ਹੀ ਮਿਲਿਆ ਤੁਹਾਨੂੰ?
ਹਾਂਜੀ।
ਉਹ ਵੀ 6800 ਦੇ ਹਿਸਾਬ ਨਾਲ?
ਹਾਂਜੀ, 6800।
ਤੁਹਾਡਾ ਵੀ ਆ, ਤੁਸੀਂ ਤਾਂ ਇੱਕ ਹੀ ਹੋ।
ਇਹਨਾਂ ਨੂੰ ਮਿਲਿਆ ਹੀ ਨਹੀਂ।
ਸਾਨੂੰ ਤਾਂ ਮਿਲਿਆ ਹੀ ਨਹੀਂ ਨਾ।
ਤੁਹਾਡੇ ਕਿੰਨੇ ਕਿੱਲੇ ਸੀ?
ਸਾਡੇ 10 ਕਿੱਲੇ ਥਾਂ, ਜਿਹਦੇ 10 ਦੇ ਕਿੱਲਿਆਂ ਦੇ ਵਿੱਚ ਹੀ ਰੇਤ ਪੈ ਗਈ ਤੇ ਸਾਨੂੰ ਉਹਨੇ 1 ਰੁਪਈਆ ਨਹੀਂ ਦਿੱਤਾ ਸਰਕਾਰ ਨੇ।
1 ਰੁਪਈਆ ਵੀ ਇਸ ਟਾਈਮ ਤੇ ਨਹੀਂ ਮਿਲਿਆ।
ਮੁਲਾਜ਼ਮ ਰਲ ਕੇ ਸਭ ਨੇ ਖਾ ਲਏ ਆ।
ਤੇ ਤੁਸੀਂ ਅੱਗੇ ਸ਼ਿਕਾਇਤ ਕੀਤੀ ਕਿਤੇ ਕੋਈ ਡੀਸੀ ਕੋਲੇ ਜਾਂ ਕਿਤੇ?
ਮੈਂ
ਤੇ ਕੀ ਆਂਹਦੇ ਉਹ?
ਪਟਵਾਰੀ ਕਿਹੜਾ ਸੀ?
ਪਟਵਾਰੀ ਉਹ
ਉਹ ਕੀ ਨਾਂ ਸੀ ਉਹਦਾ, ਸੁਨੀਲ ਦੱਤ ਕਿ ਸੁਨੀਲ?
ਅੱਛਾ, ਤੁਸੀਂ ਵੀ ਸੁਨੀਲ ਦੱਤ ਤੇ ਹੀ ਮਾਰੇ ਹੋ?
ਹਾਂਜੀ।
ਸੁਨੀਲ ਦੱਤ ਭਾਈ ਫਿਲਮਾਂ ਵਾਲਾ ਸੁਨੀਲ ਦੱਤ ਬੜਾ ਵਧੀਆ ਬੰਦਾ ਸੀ।
ਪਲੰਦਾ ਬਣਿਆ ਪਿਆ ਵਾ।
ਇਹਨਾਂ ਨੂੰ ਇੱਕ ਪਟਵਾਰੀ ਮਿਲ ਗਿਆ ਸੀ, ਉਹ ਰਗੜੀ ਆਉਂਦਾ, ਇਹਨਾਂ ਨੂੰ ਵੀ ਰਗੜਿਆ, ਉਹ ਪਿੱਛੋਂ ਆਏ ਅਸੀਂ ਤੇ ਇਹਨਾਂ ਨੂੰ ਵੀ ਰਗੜ ਗਿਆ।
ਕੇਸ ਅਸੀਂ ਸ਼ੁਰੂ ਕੀਤਾ ਉੱਤੇ।
ਹਾਂ।
ਕੇਸ ਲਾਇਆ ਸੀ ਜਿਹੜਾ।
ਹਾਂ।
ਜਿਹੜਾ ਹੁਣ ਸਾਨੂੰ ਮੰਤਰੀ ਖਾਤਰ ਬਹਿਣਾ ਪੈ ਗਿਆ ਉਹਦੇ ਤੋਂ।
ਕਿਉਂ?
ਫਿਰ ਦਬਾਅ ਪਏ ਜਾਂਦੇ ਜੀ, ਇਕੱਲੇ ਘਰ ਆਂ ਅਸੀਂ।
ਹੁਣ ਅੱਗੇ ਤੋਂ ਦਬਣਾ ਨਹੀਂ, ਅਸੀਂ ਤੁਹਾਡੇ ਨਾਲ ਐ।
ਪੁੱਛ ਲਓ ਜੀ, ਆਹ ਵੀ ਮੁੰਡੇ ਨਾਲ ਸੀ ਮੇਰੇ।
ਨਹੀਂ, ਹੁਣ ਇਹ ਨਾਲ ਹੀ ਲੈ ਕੇ ਆਏ ਆਂ ਅਸੀਂ ਇਹਨਾਂ ਨੂੰ। ਆ ਭਾਈ, ਇੱਥੇ ਘਰਾਂ ਨੂੰ ਬਹਿਕ ਹੀ ਕਹਿ ਦਿੰਦੇ ਹੋ ਨਾ ਤੁਸੀਂ? ਇਹ ਬਹਿਕ ਹੈ ਤੇ ਆ 15-20 ਬਹਿਕਾਂ ਆ ਨੇ ਤੇ ਅੱਗੇ ਪਾਕਿਸਤਾਨ ਹੈ। ਹੁਣ ਦੁੱਖ ਦੀ ਗੱਲ ਕੀ ਹੈ, ਇੱਕ ਤਾਂ ਇਹ ਜਮਾਂ ਡਿਫੈਂਸ ਤੇ ਬਾਰਡਰ ਤੇ ਬੈਠੇ ਆ। ਆਹ ਕਿਹਦਾ ਵੱਜੀ ਜਾਂਦਾ? ਤੁਹਾਡਾ ਹੈ। ਇੱਕ ਤਾਂ ਇਹ ਬਾਰਡਰ ਤੇ ਬੈਠੇ ਆ, ਕਦੋਂ ਮਰਜ਼ੀ ਇਹਨਾਂ ਨੂੰ ਕਹਿ ਦਿੰਦੇ ਕਿ ਬਾਰਡਰ ਹੋ ਗਿਆ ਗਰਮ ਤੇ ਭਾਈ ਚਲੋ ਉੱਠੋ।
10 ਕਿਲੋਮੀਟਰ ਤੀਕ ਸਾਨੂੰ
ਤੁਹਾਨੂੰ ਪਤਾ ਬਾਕੀ ਜਿਹੜਾ ਬੰਦਾ ਬਾਰਡਰ ਤੇ ਬਹਿੰਦਾ, ਉਹਨੂੰ ਐਕਸਟਰਾ ਇੱਕ ਇਹਨਾਂ ਵੱਲੋਂ ਫੰਡ ਹੁੰਦਾ, ਦਿੱਤਾ ਜਾਂਦਾ ਹੈ। ਇੱਥੇ ਤਾਂ ਜਿਹੜਾ ਹੱਕ ਬਣਦਾ ਸੀ, ਉਹ ਵੀ ਨਹੀਂ ਦਿੱਤਾ 23 ਦਾ। ਭਗਵੰਤ ਸਿੰਘ ਮਾਨ, 23 ਚ ਤੇਰੀ ਸਰਕਾਰ ਸੀ, ਆ ਖੜੇ, ਚਵਾਨੀ ਨਹੀਂ ਮਿਲੀ ਇਹਨਾਂ ਨੂੰ ਤੇ ਸਭ ਤੋਂ ਖਤਰਨਾਕ ਇਲਾਕੇ 'ਚ ਬੈਠੇ ਨੇ। ਨਹੀਂ ਤਾਂ ਇਹ ਜ਼ਮੀਨਾਂ ਛੱਡ ਕੇ ਆ ਜਾਣ। ਇਹਦਾ ਜਿਹੜਾ ਜਦੋਂ ਇਹ ਝੋਨਾ, ਕਣਕ, ਜੋ ਵੀ ਚੌਲ ਜਾਂ ਕਣਕ ਬਣ ਕੇ ਅੱਗੇ ਜਾਂਦੀ ਹੈ, ਉਹਦਾ ਤੁਹਾਨੂੰ ਪੈਸਾ ਮਿਲਦਾ ਹੈ, ਉਹ ਢਿੱਡ ਭਰਦੀ ਹੈ ਤੇ ਇਹਨਾਂ ਨੂੰ ਤੁਸੀਂ ਭੁੱਖੇ ਮਾਰੀ ਜਾਂਦੇ ਹੋ। ਉਹ ਵਿਚਾਰੀਆਂ ਬੀਬੀਆਂ ਬਾਹਰ ਆ ਗਈਆਂ, ਉਹਨਾਂ ਨੂੰ ਲੱਗਿਆ ਪਤਾ ਨਹੀਂ ਕੌਣ, ਕਿਤੇ ਕੋਈ ਫੌਜ ਵਾਲੇ ਤਾਂ ਨਹੀਂ ਆ ਗਏ।
ਇਹ ਵੀ ਮਾਨ ਸਾਹਿਬ, ਇੱਕ ਗੱਲ ਦੱਸਣਾ ਚਾਹੁੰਦੇ ਆਂ, ਸਾਨੂੰ ਪੈਕੇਜ ਮਿਲਿਆ ਵਾ, ਸਰਕਾਰ ਨੇ ਪੈਕੇਜ ਦਿੱਤਾ, ਜਦੋਂ ਮਰਜ਼ੀ BSF ਵਾਲੇ ਸਾਡੇ ਘਰ ਦੀ ਤਲਾਸ਼ੀ ਕਰ ਸਕਦੇ, ਕੋਈ ਰੋਕ ਟੋਕ ਨਹੀਂ। ਇਹ ਸਾਨੂੰ ਪੈਕੇਜ ਮਿਲਿਆ।
ਇੱਕ ਹੋਰ ਦੱਸਾਂ ਤੁਹਾਨੂੰ?
ਹਾਂਜੀ।
ਪਹਿਲਾਂ BSF ਦਾ ਜਮਾਂ ਨਾਲ ਸੀ, ਫੇਰ ਇਹਨਾਂ ਨੇ ਕਰਤਾ 5 ਕਿਲੋਮੀਟਰ, ਫੇਰ ਕਰਤਾ 20, ਹੁਣ 50 ਕਿਲੋਮੀਟਰ ਤੱਕ BSF ਕਿਹਦੇ ਮਰਜ਼ੀ ਘਰ ਦੀ ਤਲਾਸ਼ੀ ਲੈ ਸਕਦੀ ਹੈ।
ਹਾਂਜੀ। ਹਾਂਜੀ।
ਹੁਣ ਦੱਸੋ ਲੈ ਵੀ ਆਪਣੀ ਸਟੇਟ ਵਾਲੇ ਮਰੇ ਨੇ, ਤੇ ਜੇ ਉਹ 80,000 ਪੁਲਿਸ ਵਾਲਾ ਇਸ ਕੰਮ ਦਾ ਹੀ ਨਹੀਂ ਕਿ ਨਸ਼ਾ ਫੜ ਸਕੇ ਜਾਂ ਕੁਝ ਹੋਰ ਗਲਤ ਚੀਜ਼ ਫੜ ਸਕੇ, ਤਾਂ ਉਹਨਾਂ ਨੂੰ ਤਨਖਾਹ ਕਿਹੜੀ ਗੱਲ ਦੀ ਦਿੰਦੇ ਹੋ? ਤਾਂ ਫਿਰ BSF ਕਿਉਂ ਵੀ?
ਇਹਨਾਂ ਦੇ ਘਰਾਂ ਦੀਆਂ ਤਲਾਸ਼ੀਆਂ ਲੈਂਦੇ ਹੋ, ਇਹਨਾਂ ਤੇ ਸ਼ੱਕ ਕਰਦੇ ਹੋ, ਤੇ ਜਦੋਂ ਇਹਨਾਂ ਦਾ ਝੋਨਾ ਮਰ ਜੇ, ਉਦੋਂ ਤੁਸੀਂ ਪੁੱਛਦੇ ਹੀ ਨਹੀਂ। ਆਹ ਖੜ੍ਹੇ 23 ਦੇ ਵਿਕਟਮ, ਇਹਨਾਂ ਨੂੰ ਚਵਾਨੀ ਨਹੀਂ ਮਿਲੀ। ਹੁਣ ਆਪਣੇ ਇੱਧਰ ਬਰਬਾਦੀ ਹੁਣ ਜ਼ਿਆਦਾ ਇੱਧਰ ਹੋਈ ਆ ਆਪਣੇ।
ਹਾਂਜੀ, ਹਾਂਜੀ।
ਸਾਰੇ ਸਾਰਾ ਹੀ ਆ ਹੀ ਦਰਿਆ ਹੀ ਆ ਜਿੰਨਾ ਵੀ ਹੈਗਾ, ਉਦੋਂ ਅੱਗੇ ਤਾਂ ਬੰਨ੍ਹ ਹੀ ਨਹੀਂ ਹੈਗਾ ਹੁਣ।
ਆਹ ਸਾਰਾ ਪਾਸਾ ਦਰਿਆ ਆ ਗਿਆ ਨਾ। ਹੱਦ ਹੈ ਯਾਰ ਸੱਚੀ।
ਐਂ ਨੂੰ ਆਹ ਵੇਖ ਲਓ ਜੀ, ਆਹ
ਆਹ ਵੇਖ ਆਈ ਆ ਸਾਰੇ ਪਿੱਛੇ, ਅੱਗੇ ਤਾਂ ਜਲ ਥਲ ਹੁੰਦਾ ਜਾਂਦਾ ਹੈ। ਉਹ ਸਾਹਮਣੇ, ਉਹ ਤਾਂ ਅੱਗੇ ਪਾਕਿਸਤਾਨ ਆ ਹੀ ਗਿਆ।
ਹਾਂਜੀ।
ਇਹ ਖੇਮਕਰਨ ਆਪਣੇ ਇੱਧਰ ਗਿਆ ਅੱਗੇ ਨੂੰ ਨਾ, ਆਹ ਸਾਹਮਣੇ ਆ ਗਿਆ ਨਾ, ਆਹ ਖੇਮਕਰਨ ਆ ਗਿਆ ਅੱਗੇ। ਹੁਣ ਅਸੀਂ ਤੁਹਾਨੂੰ ਕਹਿਣ ਕੀ ਆਏ ਆ?
ਹਾਂਜੀ।
ਕਿ ਜੋ ਧੱਕੇ ਹੁੰਦੇ ਆਏ ਆ, ਆਏ ਆ। ਹੁਣ ਆਪਾਂ ਇਹ ਚੀਜ਼ ਹੋਣ ਨਹੀਂ ਦੇ। ਹੁਣ ਜਿਵੇਂ ਤੁਹਾਡੇ ਨਾਲ ਉਹ ਕਿਹੜਾ ਪਟਵਾਰੀ ਕਿ ਤਹਿਸੀਲਦਾਰ ਕਰ ਗਿਆ ਜੋ ਵੀ।
ਤਹਿਸੀਲਦਾਰ, ਉਹਦੇ ਕੋਲੇ ਜਦੋਂ ਜਾਈਦਾ ਸੀ ਨਾ, ਆਪਣਾ ਤਰਲੋਚਨ ਤਹਿਸੀਲਦਾਰ ਸੀ, ਤੇ ਉਹ ਕਹਿੰਦਾ ਸੀ, "ਜਾਓ ਯਾਰ, ਜੋ ਕਰਨਾ ਕਰ ਲਓ, ਮੈਨੂੰ ਨਹੀਂ ਕਿਸੇ ਦੀ ਪਰਵਾਹ।"
ਉਹ ਕਿਉਂਕਿ ਉੱਤੇ ਪੈਸੇ ਦਿੰਦਾ ਸੀ।
ਹਾਂ, ਆਹ ਗੱਲ ਸਾਨੂੰ
ਉੱਤੇ ਦਿੰਦਾ ਸੀ।
ਹਫ਼ਤੇ ਭਰਦੇ ਆ ਜੀ ਉਹ।
ਇਹ ਮਸਲਾ ਆਹੀ ਹੈ।
ਜਦੋਂ ਕਾਬੂ ਆਏ ਪਟਵਾਰੀ ਸਾਹਿਬ ਹੋਣੀ, ਉਦੋਂ ਕਿਸੇ ਨੇ ਸਾਥ ਨਹੀਂ ਦਿੱਤਾ। ਜੇ ਚਾਰ ਕਿਸਾਨ ਨਾਲ ਸਾਥ ਦੇ ਦਿੰਦੇ, ਹੋ ਸਕਦਾ ਇਹ
ਕੀ ਆਂਹਦੇ ਉਦੋਂ, ਕੀ ਆਂਹਦੇ ਉਦੋਂ?
ਇਹ ਸਭ ਆਪੋ ਆਪਣੀ ਇਹਨਾਂ ਨੂੰ ਪੈ ਗਈ, ਸਾਨੂੰ ਖਰਾਬਾ ਦੇ ਦੇ, ਸਾਨੂੰ ਦੇ ਦੇ, ਤੇਰੇ ਮਗਰ ਨਹੀਂ ਆਉਂਦੇ। ਅੱਜ ਸਾਡੇ ਕੋਲੇ ਘੱਟੋ ਘੱਟ ਵੀ ਸਾਡੇ ਪਿੰਡ ਦਾ 1800 ਕਿੱਲੇ ਦੇ ਵਿੱਚੋਂ ਹੀ 400 ਕਿੱਲਾ ਜ਼ਮੀਨ ਸੈਂਟਰ ਗੌਰਮੈਂਟ ਦੀ ਆ, 400 ਤੋਂ 600 ਕਿੱਲਾ, ਜਿਹੜੀ ਉਹਨੇ ਜਾਅਲੀ ਪੱਕੀ ਕੀਤੀ ਹੋਈ।
ਕਿੱਧਰਲੇ ਪਾਸੇ ਆ ਉਹ?
ਕਿਤੇ ਵੀ ਆ, ਕਿਸੇ ਵੀ ਕਿਸਾਨ ਦੇ ਥੱਲੇ ਹੋ ਸਕਦੀ ਹੈ।
ਅੱਛਾ।
ਹਾਂਜੀ।
ਤੇ ਫੇਰ ਉਹ ਮਤਲਬ ਊਂ ਹੀ ਕਰਤੀ?
ਹਾਂਜੀ।
ਮਤਲਬ ਸੈਂਟਰ ਗੌਰਮੈਂਟ ਦੀ ਜ਼ਮੀਨ ਤੇ ਉਹ ਉੱਤੇ ਵਾਹੀ ਹੋ ਰਹੀ ਹੈ?
ਹਾਂਜੀ, ਵਾਹੀ ਹੁੰਦੀ ਆ, ਉਹਦੇ ਤੇ ਕਿਸਾਨ ਮਾਲਕ ਹੁੰਦਾ ਹੈ। ਹਾਂ। ਪਰ ਉਹਦੇ ਵਿੱਚ ਜਿਹੜਾ ਵਾ ਪਟਵਾਰੀ ਪੈਸੇ ਲੈ ਕੇ ਪੱਕੀ ਕਰਕੇ ਗਿਆ।
ਉਹੀ ਪਟਵਾਰੀ?
ਉਹੀ ਪਟਵਾਰੀ ਆ।
ਯਾਰ, ਉਹ ਪਟਵਾਰੀ ਘੱਟ ਮੈਨੂੰ ਤਾਂ ਬਾਹਲਾ ਤਗੜੀ ਕੋਈ ਚੀਜ਼ ਲੱਗਦੀ ਹੈ।
400 ਕਿੱਲਾ ਸੈਂਟਰ ਗੌਰਮੈਂਟ ਦੀ ਮੁੱਠ।
ਹੁਣ ਉਹ ਫੜਿਆ ਫੁੜਿਆ ਪਿਆ ਕਿ ਅੱਛਾ ਉਹਨੂੰ
ਘਰੇ ਆ ਜੀ ਉਹ। ਘਰੇ ਆ।
ਉਹ ਘਰੇ ਆ ਜੀ, ਹੁਣ ਤਾਂ ਬਸ ਖਤਮ
ਹੋ ਗਿਆ ਮੇਰਾ ਖਿਆਲ ਉਹ।
ਨਹੀਂ, ਨਹੀਂ, ਇਹ ਉਹ ਜਿਹੜੀ ਉਤਲੀ ਸਰਕਾਰ ਹੈ ਨਾ, ਉਹ ਤਾਂ ਤਸੱਲੀ ਕਰਾ ਦਿੰਦੀ ਹੈ।
ਉਹ ਤਾਂ ਵਹਿੰਦੀ ਰਹਿੰਦੀ
ਆਹ ਆਪਾਂ ਵੇਖ ਰਹੇ ਹਾਂ ਨਾ, ਕਿਹੜਿਆਂ ਦੇ ਕੀ ਕੀ ਹਾਲ ਹੋ ਰਹੇ ਤੇ ਜਿਹੜੇ ਹੁਣ ਕਰ ਰਹੇ ਇਹਨਾਂ ਦੇ ਵੇਖਿਓ ਜੇ ਕੀ ਹੁੰਦੇ ਆ।
ਸਹੀ ਗੱਲ ਆ।
ਆਹ ਹੱਸੀ ਜਾਂਦੇ ਆ, ਆਹ ਵੀ ਹੱਸੀ ਜਾਂਦੇ ਆ। ਕਿਉਂ? ਕਿਉਂਕਿ ਇਹਨਾਂ ਤੇ ਉਹ ਉਤਲੀ ਸਰਕਾਰ ਦੀ ਕਿਰਪਾ ਹੈ।
ਸਮਾਂ ਤਾਂ ਫੇਰ ਵੀ
ਨਹੀਂ, ਨਹੀਂ, ਕਿਰਪਾ ਹੈ।
ਸਹੀ ਗੱਲ ਹੈ।
ਤਾਂ ਹੀ ਹੱਸਦੇ ਹੋ। ਆਹ ਜਿਹੜੇ ਤੁਹਾਨੂੰ ਲੁੱਟ ਗਏ, ਕਿਤੇ ਹੱਸ ਗਏ ਤਾਂ ਕਹਿ ਦਿਓ ਜੇ।
ਨਹੀਂ ਜੀ, ਨਹੀਂ, ਕਦੀ ਵੀ ਨਹੀਂ ਹੱਸਦੇ।
ਅਸੀਂ ਤਾਂ ਕਹਿੰਦੇ ਵੀ ਅੱਜ ਨਹੀਂ, ਹੋਰ
ਮੈਂ ਤੁਹਾਡੇ ਹੌਸਲਿਆਂ ਨੂੰ ਤਾਂ ਆਂਹਦੇ ਕਿ ਪੰਜਾਬ ਵਾਲਿਆਂ ਦਾ ਹੌਸਲਾ ਹੁੰਦਾ, ਆਹ ਹੌਸਲਾ।
ਅਸੀਂ ਤਾਂ ਕੁਛ ਵੀ ਨਹੀਂ ਕਹਿੰਦੇ।
ਆਹ ਘਰ ਵੇਖ ਲਓ ਸਾਹਮਣੇ, ਹਾਲ ਕੀ ਹੈ, ਸਾਰਾ ਢਹਿ ਗਿਆ, ਚਵਾਨੀ ਨਹੀਂ ਮਿਲੀ।
ਉਹ ਰੇਤਾ ਜਿਹੜੀ ਅਸੀਂ ਬੰਨ ਬੱਧਾ।
ਇਹ ਵੀ ਤੁਸੀਂ ਬੰਨ੍ਹਿਆ?
ਆਪਦੀ ਰਕਮ ਦੇ ਵਿੱਚ।
ਆਹ ਵਿਖਾਇਓ ਜੇ, ਆਹ ਇਹਨਾਂ ਨੇ ਆਪ ਬੰਨ੍ਹਿਆ ਬੰਨ੍ਹ ਆ ਪਿਛਲਾ।
ਵੀ ਆਹ ਸਾਰਾ ਬੰਨ੍ਹ ਸਾਡੀ ਰਕਮ ਦੇ ਵਿੱਚ।
ਇਹ ਅਸੀਂ ਨਾ ਉੱਧਰ ਗਏ ਸੀ ਅਜਨਾਲੇ ਵੱਲ।
ਆਹ ਬੰਨ੍ਹ 9 ਲੱਖ ਰੁਪਈਆ ਲੱਗ ਗਿਆ, 5 ਕਿੱਲਿਆਂ ਵਿੱਚ ਰੇਤ ਪਈ ਬੰਦੇ ਦੇ।
ਕਿੰਨਾ ਲੱਗਿਆ?
9 ਲੱਖ ਰੁਪਈਆ।
ਇਹਨੂੰ ਆਮ ਤੌਰ ਤੇ ਉੱਥੇ ਕੀ ਹੈ ਨਾ, ਕਈ ਵਾਰੀ ਗੋਲ ਬੰਨ੍ਹ ਲੈਂਦੇ ਆ, ਉਹਨੂੰ ਰਿੰਗ ਬੰਨ੍ਹ ਕਹਿ ਦਿੰਦੇ ਆ। ਇਹ ਤੁਸੀਂ ਸਿੱਧਾ ਬੰਨ੍ਹਿਆ ਐਂ ਕਰਕੇ।
ਇਹ ਆਪਦੀ ਜ਼ਮੀਨ ਦੇ ਐਂਟਰ ਚ ਬੰਨ੍ਹਿਆ।
ਇਹ ਸਿਰਫ ਦਰਿਆ ਦਾ ਪਾਣੀ ਰੋਕਣ ਲਈ?
ਹਾਂਜੀ, ਹਾਂਜੀ।
ਹੋਰ ਕਿਤੇ ਰੇਤ ਜਾਣੀ ਨਹੀਂ ਸੀ ਤੇ ਆਪਦੀ ਜ਼ਮੀਨ ਦੇ ਕੰਢੇ ਕੰਢੇ ਬੰਨ੍ਹ ਲਿਆ ਵੀ ਫੇਰ ਵੀ ਮਾਰ ਨਾ ਕਰ ਜੇ, ਐ ਕਰਕੇ ਆਪਦੀ ਜੇਬ ਦੇ ਵਿੱਚੋਂ।
ਇਹਨਾਂ ਦੀਆਂ ਵੋਟਾਂ ਲੈ ਕੇ ਬਣਦੇ ਹੋ, ਇਹਨਾਂ ਲਈ ਕੁਛ ਕਰ ਵੀ ਲਓ ਕਿ ਬਸ ਐਂ ਹੀ ਕਰੋਗੇ? ਹੁਣ ਕੁਛ ਨਹੀਂ ਕਰਨ ਦੇਣਾ। ਆਹ ਜਿਹੜਾ ਪਾਣੀ ਵੀ ਡੁਬੋਇਆ ਹੈ ਨਾ ਤੁਹਾਨੂੰ, ਇਹ ਉੱਤੇ ਭਾਖੜਾ ਤੇ ਫਲਾਣਾ।
ਹਾਂਜੀ।
ਇੱਕ ਹੋਰ ਦੱਸਿਓ ਜੀ, ਤੁਸੀਂ ਇੱਥੇ ਜਦੋਂ ਪਾਣੀ ਪੂਣੀ ਲਾਉਣੇ ਹੋ, ਉਹ ਕਿਵੇਂ ਲਾਉਣੇ ਹੋ?
ਹਾਂਜੀ। ਸਾਡੇ ਕੋਲ ਤਾਂ ਆਪਦੇ ਟਿਊਬਵੈੱਲ ਆ ਜੀ, ਟਿਊਬਵੈੱਲਾਂ ਦਾ ਪਾਣੀ ਆ।
ਆਹ ਵੇਖ ਲਓ, ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਚੱਲੇ ਆਂ ਉੱਤੋਂ ਤੋਂ ਬਾਈ ਜੀ।
ਹਾਂਜੀ।
ਆਹ ਤੁਹਾਡੇ ਤੱਕ ਆ ਗਏ, ਅੱਗੇ ਫਿਰੋਜ਼ਪੁਰ ਦਾ ਵੀ ਵੇਖ ਲਿਆ, ਫਾਜ਼ਿਲਕਾ ਤੱਕ। ਇੱਕ ਥਾਂ ਤੇ ਵੀ, ਕੋਈ ਬਾਹਲਾ ਬੰਦਾ ਫੋਨ ਕਰ ਰਿਹਾ ਤੁਹਾਨੂੰ, ਕਿਤੇ ਪਾਕਿਸਤਾਨ ਵਾਲਾ ਤਾਂ ਨਹੀਂ ਕੋਈ?
ਕੋਈ ਟਰੱਕ ਡਰਾਈਵਰ ਆ ਨਾ ਫਿਰ।
ਨਹੀਂ, ਨਹੀਂ, ਮੈਂ ਹੱਸੀ ਜਾਂਦਾ। ਇਹ ਕਿਤੇ ਵੀ ਕਿਸੇ ਦੇ ਵੀ ਨਾ ਦਰਿਆਈ ਨਾ ਨਹਿਰੀ ਪਾਣੀ ਨਹੀਂ ਲੱਗਦਾ।
ਨਹੀਂ ਲੱਗਦਾ।
ਨਹੀਂ ਲੱਗਦਾ ਜੀ।
ਨਹੀਂ ਜੀ,
ਇਹ ਤਾਂ ਬਿਲਕੁਲ ਹੀ ਨਹੀਂ।
ਕਿਤੇ ਨਹੀਂ ਨਾ ਲੱਗਦਾ।
ਉਦੋਂ ਪਤਾ ਕੀ ਗੱਲ ਹੁੰਦੀ ਆ, ਜਦੋਂ ਪਾਣੀ ਦੀ ਲੋੜ ਹੁੰਦੀ, ਉਦੋਂ ਹਰੀਕੇ ਤੋਂ ਗੇਟ ਬੰਦ ਹੋ ਜਾਂਦੇ। ਉਦੋਂ ਸਾਨੂੰ
ਉਹ ਸਾਡੇ ਕੋਲ ਪਾਣੀ ਸੂਏ ਜੋਗਾ ਨਹੀਂ ਹੁੰਦਾ ਸਾਡੇ ਦਰਿਆ ਦੇ ਵਿੱਚ।
ਮੱਛੀਆਂ ਵੀ ਮਰ ਜਾਂਦੀਆਂ।
ਸੂਏ ਤੋਂ ਜ਼ਿਆਦਾ ਪਾਣੀ ਨਹੀਂ ਹੁੰਦਾ ਇਹਦੇ ਵਿੱਚ ਦੀ, ਆਪਾਂ ਪੈਦਲ ਜਾ ਸਕਦੇ ਹਾਂ।
ਮੱਛੀਆਂ ਵੀ ਮਰ
ਜਾਂ ਤਾਂ ਸੋਕੇ ਨਾਲ ਮਾਰਦੇ ਆ ਤੇ ਜਾਂ ਚੜ੍ਹਾ ਕੇ ਦਰਿਆ ਮਾਰਦੇ ਆ। ਇਹ ਦਰਿਆ ਦੂਰ ਤੱਕ ਜਾ ਕੇ ਲੱਗਦਾ ਹੈ, ਕਿਤੇ ਵੀ ਜਾ ਕੇ, ਈਵਨ ਪਾਕਿਸਤਾਨ ਵੀ, ਰਾਜਸਥਾਨ ਵੀ ਪਾਣੀ ਜਾਂਦਾ ਸਾਡੀ ਰਾਜਸਥਾਨ ਫੀਡਰ ਰਾਹੀਂ, ਪਰ ਇਹਨਾਂ ਨੂੰ ਜਦੋਂ ਪਾਣੀ ਦੀ ਲੋੜ ਆ ਤਾਂ ਇਹ ਬੋਰ ਕਰਨਗੇ। ਵਾਹ ਵੀ ਸਰਕਾਰੇ, ਇਹ ਜਿਹੜੇ ਪਹਿਲਾਂ ਸੀ ਤੇ ਜਿਹੜੇ ਹੁਣ ਹੈ, ਜਾਂ ਇਹ 55 ਤੋਂ ਜਿਨ੍ਹਾਂ ਨੇ ਕਰਤੂਤਾਂ ਕੀਤੀਆਂ, ਸਾਡੀਆਂ ਸਰਕਾਰਾਂ ਸੀ, ਵੋਟਾਂ ਇਹਨਾਂ ਦੀਆਂ ਤੇ ਕੰਮ ਕੀਤਾ ਦਿੱਲੀ ਲਈ, ਰਾਜਸਥਾਨ ਲਈ, ਹਰਿਆਣੇ ਲਈ, ਪੰਜਾਬ ਵਾਲਿਆਂ ਲਈ ਨਹੀਂ ਕੀਤਾ। ਆਹ ਤੁਹਾਡੇ ਕੰਮ ਹੈ, ਆਹ ਤੁਹਾਡੇ ਸਾਹਮਣੇ, ਅਸੀਂ ਉਹ ਉੱਥੋਂ ਲੱਗੇ ਪਿੱਛੋਂ।
ਹਾਂਜੀ, ਹਾਂਜੀ।
ਕਿਤੇ ਵੀ ਦਰਿਆ ਦੇ ਨਾਲ ਕਿਤੇ ਵੀ ਨਹਿਰੀ ਪਾਣੀ ਜਾਂ ਦਰਿਆਈ ਪਾਣੀ ਨਹੀਂ ਮਿਲਦਾ ਹੈਗਾ।
ਨਹੀਂ ਹੈਗਾ।
ਮਤਲਬ ਦਰਿਆ ਚੋਂ ਨਹਿਰ ਹੀ ਕੱਢ ਲੈਣ।
ਨਾ ਜੀ, ਨਾ।
ਤੁਹਾਨੂੰ ਬੋਰ ਰਾਹੀਂ ਬਾਹਰ ਪਾਣੀ ਇਹ ਦੇਣਾ ਹੈ।
ਹੁਣ ਸਾਡੇ ਬੋਰਾਂ 'ਚ ਇਹ ਪੈ ਜਾਣਾ ਪਾਣੀ।
ਇਹਨਾਂ ਰੱਖੇ ਡੋਬਣ ਲਈ ਜਾਂ ਸੁਕਾਉਣ ਲਈ?
47 ਚ ਕਹਿੰਦੇ ਨਾ ਆਜ਼ਾਦੀ ਹੋ ਗਈ, ਆਜ਼ਾਦੀ ਹੋ ਗਈ 47 ਚ, ਪਰ ਸਾਡੇ ਪੰਜਾਬ ਨੂੰ ਇਹਨਾਂ ਗੁਲਾਮ ਬਣਾ ਤਾ ਜੀ।
ਇਹ ਪਤਾ ਕੀ, ਮੈਨੂੰ ਨਾ ਉੱਧਰ ਦੱਸਿਆ ਬੰਦਿਆਂ ਨੇ, ਟ੍ਰੈਜਡੀ ਦੀ ਗੱਲ ਸੀ। ਉਹ ਪਤਾ ਕੀ ਆਂਹਦੇ ਬਜ਼ੁਰਗ, ਉਹ ਆਂਹਦੇ ਜਦੋਂ ਮੀਂਹਾਂ ਦੀ, ਕਦੋਂ ਆਪਣੀ ਵੰਡ ਹੋਈ ਸੀ ਨਾ, ਤਾਂ ਅਗਸਤ ਦੇ ਮਹੀਨੇ 15, ਤੁਹਾਨੂੰ ਪਤਾ ਹੀ ਹੈ, ਤਾਂ ਉਦੋਂ ਮੀਂਹ ਪੈਂਦੇ ਸੀ।
ਹਾਂਜੀ, ਭਾਦਰੋਂ।
ਉਹ ਆਂਹਦੇ ਉਦੋਂ ਉਜਾੜਾ ਜਦੋਂ ਹੋਇਆ ਤਾਂ ਮੀਂਹਾਂ 'ਚ ਹੋਇਆ। ਆਂਹਦੇ ਹੁਣ ਜਦੋਂ ਮੀਂਹ ਪੈਂਦੇ ਆ ਨਾ, ਸਾਨੂੰ ਲੱਗਦਾ ਉਹੀ ਦਿਨ ਆ ਗਏ।
ਬਿਲਕੁਲ ਸਹੀ ਗੱਲ।
ਕਿਉਂਕਿ ਆਹ ਹੁਣ ਆਏ ਅਸੀਂ ਉੱਥੋਂ, ਉਹ ਆਂਹਦੇ 55 ਵਾਰੀ, 55 ਵਾਰੀ ਆਂਹਦੇ ਸੀ ਨਾ?
55 ਵਾਰੀ, 55।
75 ਸਾਲਾਂ, 77 ਸਾਲਾਂ 'ਚ 55 ਵਾਰੀ ਡੁੱਬ ਚੁੱਕੇ ਆ ਆਜ਼ਾਦੀ ਤੋਂ ਬਾਅਦ।
ਸਹੀ ਗੱਲ।
ਸਹੀ ਗੱਲ ਹੈ ਜੀ।
ਤੇ ਹੁਣ ਦੱਸੋ, ਤੁਹਾਡੀ ਆਜ਼ਾਦੀ ਆਬਾਦੀ ਹੈ ਜਾਂ ਬਰਬਾਦੀ ਹੈ?
ਬਰਬਾਦੀ ਹੈ ਜੀ।
ਦੇਖੋ ਜੀ, 23 ਦੇ ਵਿੱਚ ਵੀ ਡੁੱਬ ਗਏ ਆ।
ਬਰਬਾਦੀ ਹੈ।
ਕਰਜ਼ੇ ਤੇ ਪੈਸਾ ਲਿਆ, ਜ਼ਮੀਨਾਂ ਦੁਬਾਰਾ ਬਣਾਈਆਂ, ਰੇਤਾ ਕੱਢੀ। ਉਹਨਾਂ ਕੋਲ 10 ਕਿੱਲੇ ਜ਼ਮੀਨ ਸਾਰੀ ਰੇਤ ਪੈ ਗਈ। ਉਹ ਤੇ ਇਹਦੇ ਭਰਾ ਨੇ ਸਹਿਯੋਗ ਦਿੱਤਾ, ਘੋੜਿਆਂ ਦਾ ਕੰਮ ਕਰਦਾ ਸੀ ਸ਼ਿੰਦਰ ਵੀਰ, ਉਹਨੇ ਟਰੈਕਟਰ ਸੱਦੇ ਕਿਸੇ ਪਾਸਿਓਂ, ਉਹ ਵੀਰ ਆਏ ਨੇ, ਉਹ ਇਹਨਾਂ ਨੂੰ 2 ਕਿੱਲੇ, 4 ਕਿੱਲੇ ਜ਼ਮੀਨ ਬਣਾ ਕੇ ਕਣਕ ਬਿਜਾ ਗਏ ਨੇ। ਜੇਕਰ ਉਹ ਨਾ ਆਉਣ ਇਹ ਕਿੱਥੋਂ 10 ਕਿੱਲੇ ਜ਼ਮੀਨ ਪੱਧਰ ਕਰ ਲੈਣਗੇ?
ਹੁਣ ਅਸੀਂ ਕੀ ਕਰ ਰਹੇ ਹਾਂ ਨਾ ਕਿ ਤੁਹਾਡਾ ਲੋਕਾਂ ਨੂੰ ਆ ਬਣਾ ਕਿਉਂ ਰਹੇ ਹਾਂ ਕਿ ਲੋਕਾਂ ਨੂੰ ਦੱਸ ਸਕੀਏ ਕਿ ਜੋ ਆਪਣੇ ਜਿਹੜੇ ਦਾਨੀ ਬੰਦੇ ਆ ਨਾ, ਜਿਹੜੇ ਬਾਹਰ ਵੀ ਨੇ,
ਉਹੀ ਅਸੀਂ ਤਾਂ ਹਰ ਇੱਕ ਵੀ ਤੁਸੀਂ ਹੁਣ ਨਾ ਆਓ, ਜਦੋਂ ਸਾਡਾ ਪਾਣੀ ਲਹਿ ਜਾਂਦਾ, ਸਾਡੀ ਸਾਰ ਲਓ।
ਉਦੋਂ ਲੋੜ ਹੈ। ਬਸ ਆਹੀ ਕਹਿ ਰਹੇ ਹਾਂ ਅਸੀਂ।
ਪੈਲੀ ਜ਼ਮੀਨ ਕਣਕ ਬੀਜਾ ਦਿਆਂਗੇ, ਉਹ ਖਾਣ ਜੋਗਾ ਹੋ ਜੂ ਵਿਚਾਰਾ, ਚਲੋ ਫੇਰ ਵੇਖੀ ਜੂ, ਫੇਰ ਪੈਰਾਂ ਹਿਰਤੀ ਹੋ ਜੂ, ਅਗਲਾ ਸਾਲ ਫੇਰ ਚੱਲ ਪਊਗਾ।
ਬਸ ਆਹੀ ਅਸੀਂ ਕਹਿ ਰਹੇ ਹਾਂ ਕਿ ਭਾਈ ਇਹਨਾਂ ਕੋਲੇ ਪਾਣੀ ਵੀ ਹੈਗਾ, ਆਟਾ ਵੀ ਹੈਗਾ,
ਪਸ਼ੂਆਂ ਦੀ ਚਾਰਾ ਵੀ ਹੈਗਾ,
ਚਾਰਾ ਵੀ ਹੈਗਾ। ਸੋ ਜਦੋਂ ਇਹਨਾਂ ਨੂੰ ਮਦਦ ਦੀ ਲੋੜ ਹੋਈ, ਉਦੋਂ ਤੁਹਾਨੂੰ ਅਸੀਂ ਇਹਨਾਂ ਲੋਕਾਂ ਨਾਲ ਸਿੱਧਾ ਜੋੜਾਂਗੇ, ਉਦੋਂ ਇਹਨਾਂ ਦੀ ਮਦਦ ਕਰਿਓ ਜੀ।
ਘਰ ਘਰ ਆਣ ਕੇ ਜੁੜਨਾ।
ਕਿਸੇ ਵੀ ਭੈਣ ਭਰਾ ਦੇ ਰਾਹੀਂ ਆਓ, ਕਿਸੇ ਤਰ੍ਹਾਂ ਵੀ ਆਓ।
ਉਹ ਨਹੀਂ, ਉਹ ਅਸੀਂ ਕਹਿ ਤਾ ਹੈ। ਔਰ ਜੋੜਾਂਗੇ, ਵਿਚੋਲੇ ਨਹੀਂ, ਵਿਚੋਲਾ ਰੱਖਣਾ ਹੀ ਨਹੀਂ ਆਪਾਂ।
ਹਾਂਜੀ, ਵੀ ਸਿੱਧਾ
ਸਿੱਧਾ ਤੁਹਾਡੇ ਨਾਲ।
ਹਾਂਜੀ।
ਕਿ ਡੀਜ਼ਲ ਦੇਣਾ ਹੈ, ਬੀ ਦੇਣਾ ਹੈ, ਰੇਹ ਦੇਣੀ ਹੈ, ਜਾਂ ਬਾਅਦ ਚ ਜਿਵੇਂ ਘਰ ਟੁੱਟਿਆ ਇਹਨੂੰ ਬਣਾਉਣ ਲਈ ਦੇਣਾ ਹੈ। ਭਾਈ ਸਿੱਧਾ ਤੁਹਾਡੇ ਨਾਲ ਜੁੜੋ ਦੋਨੇ। ਇੱਕ ਵਾਰੀ ਅੱਗੇ ਆ ਕੇ ਆਹ ਵਿਖਾ ਦਿਓ ਜੇ, ਆਹ ਅਸੀਂ ਖੜੇ ਆਂ ਤੇ ਉਹ ਸਾਹਮਣੇ ਪਾਕਿਸਤਾਨ ਹੈ ਸਾਹਮਣੇ।
ਕਸੂਰ ਤਹਿਸੀਲ ਹੈ ਇੱਥੇ ਸਾਹਮਣੇ।
ਕਸੂਰ ਆ ਸਾਹਮਣੇ।
ਹਾਂਜੀ, ਬਿਲਕੁਲ।
ਇਹ ਕਸੂਰ ਤਹਿਸੀਲ ਆ ਭਾਈ ਸਾਹਮਣੇ।
ਲਾਹੌਰ ਜ਼ਿਲ੍ਹੇ ਦੀ।
ਤੇ ਅੰਦਰੋਂ ਸਾਰਿਆਂ ਨੂੰ ਹੀ ਆਉਂਦੇ ਆ, ਪਾਕਿਸਤਾਨ ਵੱਲੋਂ ਤਾਂ ਨਹੀਂ ਆਈ ਜਾਂਦੇ। ਹੱਸੀ ਜਾਂਦਾ ਮੈਂ, ਉਹ ਤਾਂ ਸਾਨੂੰ ਵੀ ਆਉਂਦਾ। ਇਹ ਕਸੂਰ ਤਹਿਸੀਲ ਹੈ, ਇਹ ਡਿਫੈਂਸ ਤੇ ਬੈਠੇ ਆ। ਜੇ ਖੁਦਾ ਨਾ ਖਾਸਤਾ ਕੁਝ ਹੁੰਦਾ, ਜਿਵੇਂ ਹੁਣ ਟੈਨਸ਼ਨ ਹੋਈ ਸੀ, ਸਭ ਤੋਂ ਪਹਿਲਾਂ ਮਾਰ ਇਹਨਾਂ ਤੇ ਹੋਣੀ ਹੈ, ਚਾਹੇ ਟੈਂਕਾਂ ਦੀ ਹੋਵੇ, ਗੋਲਿਆਂ ਦੀ ਹੋਵੇ, ਕਾਸੇ ਦੀ ਵੀ ਹੋਵੇ। ਤੇ ਇਹਨਾਂ ਨਾਲ ਹੀ ਧੋਖਾ ਹੋ ਰਿਹਾ ਹੈ। ਇੱਕ ਯਾਰ ਪਟਵਾਰੀ ਧੋਖਾ ਕਰ ਜੇ, ਤਹਿਸੀਲਦਾਰ ਕਰ ਜੇ, ਤਾਂ ਡੀਸੀ ਕਾਹਦੇ ਲਈ ਹੈ? ਐਸਡੀਐਮ ਕਾਹਦੇ ਲਈ ਹੈ? ਫਿਰ ਇਹ ਕਮਿਸ਼ਨਰ ਡਿਵੀਜ਼ਨਲ ਕਿਹਦੇ ਲਈ ਹੈ? ਤੇ ਸਭ ਤੋਂ ਉੱਤੇ ਚੀਫ ਸੈਕਟਰੀ ਤੇ ਸਾਡੇ ਮਿਨਿਸਟਰ, ਜਿਹਨੂੰ ਉਹ ਪਤੰਦਰ ਜਦੋਂ ਇੱਥੇ ਰਜਿਸਟਰੀ ਕਰਾਉਣੀ ਹੁੰਦੀ ਨਾ ਮਾਲ ਮੰਤਰੀ, ਗਿਣ ਕੇ ਪੈਸੇ ਲੈਂਦਾ ਹੈ। ਓਏ ਇੰਨੀਆਂ ਕਰਤੀਆਂ ਇਹਨੇ ਤੇ ਇਹਨਾਂ ਦਾ ਧਿਆਨ ਨਹੀਂ ਰੱਖਣਾ, ਇਹਨਾਂ ਨੂੰ ਮੁਆਵਜ਼ਾ ਹੀ ਨਹੀਂ ਮਿਲਿਆ। ਔਰ ਤੁਹਾਡਾ ਮੁਆਵਜ਼ਾ ਕਿਸੇ ਦੀ ਜੇਬ 'ਚ ਗਿਆ ਹੈ, ਸਿਰਫ ਤੁਹਾਨੂੰ ਨਹੀਂ ਮਿਲਿਆ। ਉੱਤੇ ਖਾਤੇ ਗਏ ਆ।
ਬਾਹਰ ਦੇ ਬੰਦਿਆਂ ਦੇ ਖਾਤਿਆਂ 'ਚ
ਸਾਡੇ ਕੋਲੇ ਪ੍ਰੂਫ ਹੈ ਜੀ ਉਹਨਾਂ ਦੇ। ਹੋਰ
ਵੇਖੋ ਜੀ, ਹੁਣ ਜਦੋਂ ਅਸੀਂ ਮੱਝਾਂ ਦੇ
ਹੁਣ ਇਹ ਨਾ ਜਿਹੜੇ ਪ੍ਰੂਫ ਹੈ, ਤੁਸੀਂ ਕੋਈ ਰਿਟ ਰੁੱਟ ਪਾਈ ਕਿ ਨਹੀਂ?
ਰਿਟ ਪਾਈ, ਮੰਤਰੀ ਨੇ ਕੈਂਸਲ ਕਰਵਾਈ ਹੈ।
ਨਹੀਂ, ਨਹੀਂ, ਮੰਤਰੀ ਰਿਟ ਕਿਵੇਂ ਕੈਂਸਲ ਕਰ? ਅੱਛਾ, ਤੁਸੀਂ ਵਾਪਸ ਲੈ ਲਈ ਹੋਣੀ ਹੈ।
ਮੰਤਰੀ ਨੇ ਕਰਾਇਆ ਹੋਇਆ ਜੋ ਕੀਤਾ।
ਹਾਂਜੀ, ਵਾਪਸ ਕਰਵਾ ਲਈ ਜੀ।
ਸਮਝੌਤਾ
ਨਹੀਂ, ਨਹੀਂ, ਕੀ ਕਾਹਦੇ ਸਮਝੌਤਾ ਕਰਾਇਆ ਜਾਂ ਸਿੱਧਾ ਕਹਿਤਾ ਵਾਪਸ ਲੈ ਲਓ?
ਨਹੀਂ, ਉਹਨੇ ਕਿਹਾ ਵੀ ਜਿੰਨਾ ਚਿਰ ਸਾਡੀ ਸਰਕਾਰ, ਓਨਾ ਚਿਰ ਤੁਸੀਂ ਆਪਦਾ ਇੱਕ ਵਾਰੀ ਟਾਈਮ ਕੱਢੋ।
ਸਾਡੀਆਂ ਵੋਟਾਂ ਜਾਣਦੀਆਂ, ਸਪਸ਼ਟ ਗੱਲ ਆ ਜੀ।
ਨਹੀਂ, ਨਹੀਂ, ਤੇ ਜਦੋਂ ਉਹ ਉਤਰ ਗਿਆ ਤੇ ਉਹਨੂੰ ਕਿਹਾ ਫਿਰ ਦੂਜਿਆਂ ਦੇ ਹਵਾਲੇ, ਤੇ ਤੂੰ ਕਿਹੜੇ ਕੰਮ ਦਾ ਮੰਤਰੀ ਹੈ ਸਾਡੇ? ਹੁਣ ਉਹ ਮੰਤਰੀ ਦਾ ਨਾਮ ਮੈਂ ਜਾਣ ਕੇ ਨਹੀਂ ਪੁੱਛ ਰਿਹਾ ਇਹਨਾਂ ਤੋਂ, ਕਿਉਂਕਿ ਇਹ ਵਿਚਾਰਿਆਂ ਨੂੰ ਤੰਗ ਕਰਨਗੇ ਫਿਰ। ਦੱਸਣਾ ਹੋਇਆ ਤਾਂ ਦੱਸ ਦਿਓ, ਜੇ ਨਹੀਂ ਦੱਸਣਾ ਹੋਇਆ ਤਾਂ ਨਾ ਦੱਸੋ ਜੇ। ਬਟ ਇਹ ਇੱਕ ਨਹੀਂ, ਇਹ ਸਾਰਿਆਂ ਦੀ ਆਹ ਕਰਤੂਤ ਹੈ।
ਨਹੀਂ ਤਾਂ ਇੰਨਾ ਧੱਕਾ ਨਾ ਹੋਵੇ।
ਆ ਵੀ ਗਏ ਨੇ, ਆ ਵੀਰ ਵੀ ਗਿਆ, ਆ ਵੀ ਵੀਰ ਗਿਆ ਵਾ।
ਜੀ, ਪੰਜ ਪਿੰਡ ਪੈਂਦੇ ਇਹਦੇ।
ਇਹਨਾਂ ਦਾ ਪਿੰਡ ਵੀ ਸਾਡੇ ਸਰਕਲ 'ਚ।
ਸਾਡੇ ਸਰਕਲ 'ਚ ਹੀ ਆ।
ਪੁੱਛ ਲਓ ਇਹਨੂੰ, ਪੰਜਾਂ, ਅਸੀਂ ਸੱਤਾਂ ਪਿੰਡਾਂ ਦੀ ਖਾਤਰ ਕੇਸ ਉਹ ਪਾਇਆ।
ਰਾਮ ਸਿੰਘ ਰਸੂਲਪੁਰ, ਮੁੱਠਿਆਂ ਵਾਲਾ, ਝੁੱਗੀਆਂ ਨੱਥਾ ਸਿੰਘ ਤੇ
ਝੁੱਗੀਆਂ ਨੂਰ ਮੁਹੰਮਦ। ਪੰਜਾਂ ਦੀ ਖਾਤਰ ਅਸੀਂ ਲੜੇ ਆ। ਬਾਬਾ ਕਾ ਕਿਸਾਨਾਂ ਨੇ ਸਾਥ ਨਹੀਂ ਭਰਿਆ ਪੂਰਾ, ਭਰ ਦਿੰਦੇ ਤੇ ਪੂਰਾ ਪੈਸਾ ਜੇਬਾਂ 'ਚ ਗਿਆ, ਵਾਪਸ ਆ ਜਾਣਾ।
ਗੁਰਦੇਵ ਸਿੰਘ, ਪਹਿਲਿਆਂ ਦਾ ਤਾਂ ਹੁਣ ਜੋ ਹੋ ਗਿਆ ਹੀ ਹੋ ਗਿਆ, ਪਰ ਉਹ ਦਵਾਵਾਂਗੇ। ਹੁਣ ਤੂੰ ਕੱਲਾ ਨਾ ਸਮਝੀਂ ਆਪਦੇ ਆਪ ਨੂੰ, ਅਸੀਂ ਤੇਰੇ ਨਾਲ ਹੈਂ?
ਘਰ ਸੀਗਾ ਜੀ ਪਹਿਲਾਂ। ਇੱਥੇ ਘਰ ਸੀ ਪਹਿਲਾਂ ਇਹਦਾ, ਉਹ
ਪਹਿਲੇ ਪਾਣੀ ਦੀ ਮਾਰ ਤੋਂ ਮੈਂ ਇੱਥੋਂ ਉੱਠ ਕੇ ਗਿਆ ਜੀ, ਇਸ
ਉਹ ਉੱਥੇ ਚਲ ਗਿਆ, ਉਹ ਵੀ ਹੁਣ ਢਹਿ ਗਿਆ।
ਇੱਥੇ ਸੀਗਾ?
ਹਾਂਜੀ, ਨਵਾਂ ਬਣਾਇਆ ਸੀ।
ਨਹੀਂ, ਇਹ 88 ਵੇਲੇ ਜਾਂ 23 ਵੇਲੇ?
23 ਚ ਇੱਥੇ ਤੇੜਾਂ ਪੈ ਗਈਆਂ ਸਾਰੇ ਘਰ ਨੂੰ ਜੀ।
ਤੇ ਘਰ ਹੀ ਗਿਆ?
ਸਾਰੇ ਘਰ ਹੀ ਪਾੜ ਗਿਆ ਇਹਦੇ।
ਖਤਮ ਹੀ
ਤੇ ਫਿਰ ਪਿੱਛੇ ਕਰਕੇ ਪਾਇਆ।
ਫਿਰ ਉਹ ਲੈ ਲਿਆ, ਫਿਰ ਪੁਰਾਣਾ ਘਰ ਸੀ ਇੱਕ, ਉਹਨੂੰ ਉਹਤੋਂ ਵਧੀਆ ਨਵਾਂ ਸੀ, ਉਹ ਬੰਨੇ ਚਲੇ ਗਿਆ, ਆਪਦੇ ਭਰਾ ਦਾ ਘਰ ਲੈ ਲਿਆ।
ਉਹ ਵੀ ਹੁਣ ਬਹਿ ਗਿਆ ਸਾਰਾ।
ਤੇ ਉਹ ਵੀ ਬਹਿ ਗਿਆ ਵਾ।
ਤੇ ਭਰਾ ਕਿੱਥੇ ਤੁਹਾਡਾ, ਇੱਥੇ ਜਾਂ ਉਹ ਕਿਤੇ ਹੋਰ ਆ?
ਨਹੀਂ, ਉਹ ਕਿਤੇ ਹੋਰ ਰਹਿੰਦਾ ਜੀ।
ਆ ਜਦੋਂ ਆਹ ਹਾਲ ਹੋਊਗਾ ਤਾਂ
ਉਹ ਵੀ ਇਸੇ ਦੁੱਖੋਂ ਵੇਚ ਕੇ ਚਲ ਗਿਆ ਜੀ।
ਤੇ ਜਦੋਂ ਕੋਈ ਰਿਸ਼ਤੇ ਰੁਸ਼ਤੇ ਵਾਲੇ, ਬੱਚੇ ਹੋ ਗਏ ਵੱਡੇ?
ਮੈਂ ਨਹੀਂ।
ਤੇ ਜਦੋਂ ਆਉਂਦਾ ਕੋਈ ਰਿਸ਼ਤਾ ਰੁਸ਼ਤਾ ਕਰਨ ਕਿ ਨਹੀਂ ਆਉਂਦੇ?
ਬੜੇ ਔਖੇ ਹੁੰਦੇ ਜੀ।
ਹੈਂ?
ਬੜੇ ਔਖੇ ਜੀ।
ਹੈਂ?
ਇੱਕ ਤਾਂ ਦਰਿਆ ਦੀ, ਇੱਕ ਸਾਨੂੰ ਬਾਰਡਰ ਦੀ।
ਦੋ ਮਸਲੇ ਆ, ਬਾਰਡਰ ਦੇ ਵੀ ਤੇ ਦਰਿਆ ਦੇ ਵੀ।
ਦੇਖੋ ਜੀ, ਭਗਵੰਤ ਮਾਨ ਨੇ ਕਿਹਾ ਸੀ ਕੁਕੜੀ ਦਾ ਮੁਆਵਜ਼ਾ ਦਊਂਗਾ, ਬੱਕਰੀ ਦਾ ਦਊਂਗਾ। ਜਦੋਂ ਅਸੀਂ ਮੰਗਣ ਗਏ, ਉਹਨਾਂ ਕਿ ਡੈੱਡ ਬੋਡੀਆਂ ਲੈ ਕੇ ਆਓ ਤੁਹਾਨੂੰ ਮੁਲਾਜ਼ਮ। ਡੈੱਡ ਬੋਡੀਆਂ ਅਸੀਂ ਤਾਰਾਂ ਤੋਂ ਦੂਜੇ
ਤੁਹਾਡੇ ਕੋਲੇ 4 ਕਿੱਲੇ ਜ਼ਮੀਨ ਹੁੰਦੀ ਆ ਤੇ ਤੁਹਾਡੇ ਮਗਰ ਸਕਾਰਪੀਓ ਗੱਡੀਆਂ ਲੈ ਕੇ ਤੁਰੇ ਫਿਰਦੇ ਆ ਰਿਸ਼ਤੇ ਵਾਲੇ ਵੀ ਆਹ ਲੈ ਲਓ ਸਾਡੇ ਤੋਂ। ਤੇ ਸਾਡੇ ਕੋਲੇ 18 ਕਿੱਲੇ, 20 ਕਿੱਲੇ ਜ਼ਮੀਨ ਹੁੰਦੀ ਆ ਤੇ ਅਸੀਂ ਉਹਨਾਂ ਦੇ ਮਗਰ ਦਿੰਦੇ ਆ, ਸਾਨੂੰ ਕੁੜੀ ਦੇ ਦਿਓ।
ਇੱਕ ਗੱਲ ਵੇਖਿਓ ਜੇ ਕਿ ਜਿਹੜੇ ਮੰਤਰੀ ਐਮਐਲਏ ਬਣਦੇ ਆ, ਇਹਨਾਂ ਦੇ ਘਰ ਵੱਡੇ ਕਿਵੇਂ ਹੋ ਜਾਂਦੇ ਆ?
ਹਾਂਜੀ,
ਆਪਣੀਆਂ ਜੇਬਾਂ 'ਚ ਜਾ ਕੇ ਹੁੰਦੇ।
ਪਤਾ ਕਿੱਥੋਂ? ਆਹ ਜਿਹੜੇ ਤੁਹਾਡੇ ਘਰ ਟੁੱਟੇ ਆ ਨਾ, ਇਹੀ ਪੈਸੇ ਇਹਨਾਂ ਦੇ ਘਰਾਂ 'ਚ ਇੱਟਾਂ ਲੱਗਦੀਆਂ ਤੇ ਉਹ ਇੱਟਾਂ ਉਹ ਜਿਹੜੀ ਉਤਲੀ ਸਰਕਾਰ ਬੈਠੀ ਹੈ ਨਾ, ਇਹਨਾਂ ਦੇ ਸਿਰਾਂ ਤੇ ਮਾਰਦੀ ਹੈ।
ਬਿਲਕੁਲ ਸਹੀ ਗੱਲ ਹੈ।
ਇਹ ਕਰਤੂਤ ਦਾ ਇਹਨਾਂ ਨੂੰ ਮਿਲਦਾ ਹੀ ਆ ਸਿਲਾ। ਚਲੋ ਕੋਈ ਨਹੀਂ, ਅਸੀਂ ਆਹ ਜਿਹੜਾ ਕੰਮ ਹੁਣ ਕਰ ਰਹੇ ਆ ਨਾ, ਇਹ ਤੁਹਾਡਾ ਜਦੋਂ ਪਾਣੀ ਉਤਰ ਗਿਆ ਦਿਨਾਂ ਬਾਅਦ ਆਵਾਂਗੇ ਤੇ ਤੁਹਾਨੂੰ ਉਹ ਜਿਹੜੇ ਬੰਦਿਆਂ ਨਾਲ ਅਸੀਂ ਗੱਲਾਂ, ਕੋਈ ਸਰਕਾਰ ਵਾਲਾ ਤਾਂ ਦਬਾਅ ਹੀ ਪਾ ਸਕਦੇ ਆ, ਉਹ ਪਾਵਾਂਗੇ।
ਹਾਂਜੀ, ਉਤਰ
ਜਦ ਕਿ ਹੈਰਾਨਗੀ ਦੀ ਗੱਲ ਵੇਖੋ, ਜਦੋਂ ਲੈਂਡ ਪੂਲਿੰਗ ਕਰਨੀ ਹੈ ਉਦੋਂ ਆਂਹਦੇ 50,000, ਤੇ ਜੇ ਇੱਕ ਸਾਲ ਲੰਘ ਗਿਆ ਫਿਰ 1 ਲੱਖ, ਫਿਰ 1,30,000 ਵੀ ਕਰਾਂਗੇ, ਤੇ ਹੁਣ ਉਸੇ ਕਿੱਲੇ ਦਾ ਆਂਹਦੇ ਹਜ਼ਾਰ। ਇਹਦਾ ਮਤਲਬ ਕੀ ਹੈ?
ਛਲਾਵੇ 'ਚ ਲੈ ਆਂਦੇ।
ਉਦੋਂ ਛਲਾਵੇ 'ਚ ਲੈਣਾ ਸੀ, ਹੁਣ ਧੱਕਾ ਕਰਨਾ ਹੈ।
ਹੁਣ ਉਹ ਵੀ ਨਹੀਂ ਮਿਲਣਾ ਜੀ।
ਐਸ ਕੰਮ 'ਚ ਧੱਕਾ, ਉਹ 'ਚ ਛਲਾਵਾ।
ਹੁਣ ਧੱਕਾ ਕਰਕੇ ਲੈਣਗੇ ਪਾਣੀ, ਧੱਕਾ
ਤਾਂ ਇੱਕ ਲਵਾਈ ਚੱਲ ਗਈ।
ਹੈਂ?
4500 ਰੁਪਏ।
ਮੈਨੂੰ ਦੱਸਿਆ ਇਹਨਾਂ ਨੇ, ਆਂਹਦੇ ਸਾਡਾ
ਕਈਆਂ ਦੇ ਪੰਜ ਵੀ ਲੈ ਗਏ ਆ, ਕਈਆਂ ਤੋਂ ਛੇ, ਕਈਆਂ 5500 ਲੈ ਗਏ ਭਈਏ।
ਆ ਜਿਹੜੇ ਇੱਧਰ ਡੁੱਬਿਆ ਹੈ ਨਾ, ਇਹ ਆਂਹਦੇ ਸਾਡਾ 15-15, 20-20 ਹਜ਼ਾਰ ਤਾਂ ਗਿਆ।
ਉਹ ਤਾਂ ਗਿਆ ਹੀ ਗਿਆ ਜੀ।
ਤੇ ਜਿੰਨਾ ਗਿਆ, ਓਨਾ ਵੀ ਨਹੀਂ ਦੇਣਾ ਇਹਨਾਂ ਨੇ।
ਨਹੀਂ ਦੇਣਾ ਜੀ।
ਤੇ ਜਿਹੜੇ ਕਿਰਾਏ ਤੇ ਡੀਜ਼ਲ ਤੇ ਅੱਗੇ ਜਿਹੜੀ ਕਣਕ ਦੀ ਬਿਜਾਈ ਲਈ ਮਿਹਨਤ ਆ, ਉਹ ਵੱਖਰੀ ਹੈ।
ਚਲੋ ਕੋਈ ਨਹੀਂ, ਖਿਆਲ ਰੱਖਿਓ ਜੇ ਆਪਦਾ। ਚੱਲ ਤੁਹਾਨੂੰ ਕੀ ਕਹਿਣਾ, ਤੁਸੀਂ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਜਵਾਨ, ਆਹ ਗੱਲ ਹੋਈ ਨਾ ਕਿ ਬੁੱਲ੍ਹਾਂ ਤੇ ਸਮਾਈਲ ਹੈ। ਇੱਕ ਵੇਖ ਲਿਓ ਜੇ, ਆਹ ਹੱਸ ਰਹੇ ਆ ਇੰਨੀਆਂ ਮੁਸੀਬਤਾਂ 'ਚ ਵੀ। ਤੇ ਉਹ ਜਿਹੜੇ ਉੱਤੇ ਬੈਠੇ, ਕਿਸੇ ਨੂੰ ਸ਼ੂਗਰ ਹੋਈ ਹੈ, ਕਿਸੇ ਨੂੰ ਫਲਾਨਾ ਹੋਇਆ ਹੈ, ਹੋਰ ਇਹ ਗੋਲੀਆਂ ਖਾ ਕੇ ਹੀ ਚੱਲਦੇ ਆ।
ਕੋਈ ਗੱਲ ਨਹੀਂ।
ਤੇ ਆਹ ਵੇਖੋ।
ਉਹਦਾ ਸ਼ੁਗਰ ਚਾਹੀਦਾ ਜੀ। ਜਲ ਪਾਣੀ ਦੀ ਸੇਵਾ ਤੁਸੀਂ ਰਹਿਣ ਤੀ ਸਾਡੀ।
ਆਹ ਵੇਖੋ ਕਾ ਉਤਲਾ ਜਲ ਦੀ ਸੇਵਾ ਤਾਂ ਕਰੀ ਜਾਂਦਾ, ਹੁਣ ਵੀ ਮੀਂਹ ਪਈ ਜਾਂਦਾ।
ਚਾਹ ਪੀ ਲੈਂਦੇ 10 ਮਿੰਟ।
ਨਹੀਂ, ਹੁਣ ਅਸੀਂ ਕਿਉਂਕਿ ਦੂਰ ਜਾਣਾ ਹੈ। ਇੱਕੋ ਮੇਰੇ ਨਾਲ ਤੁਸੀਂ ਵਾਅਦਾ ਕਰਨਾ ਹੈ ਕਿ ਜੇ ਕੋਈ ਇਹੋ ਜਿਹਾ ਧੱਕਾ ਹੋਵੇ, ਕਿਸੇ ਵੀ ਮੰਤਰੀ ਦੇ ਕਹਿਣ ਤੇ ਵਾਪਸ ਨਹੀਂ ਲੈਣੀ ਗੱਲ। ਤੇ ਜੇ ਤੁਹਾਨੂੰ ਡਰਾਵੇ, ਨਹੀਂ, ਨਹੀਂ, ਜੇ ਤੁਹਾਨੂੰ ਡਰਾਵੇ ਤਾਂ ਅਸੀਂ ਤੁਹਾਡੇ ਨਾਲ ਹੈ।
ਸਾਡਾ ਬੰਦਾ
ਤੇ ਇੱਕ ਗੱਲ ਹੋਰ, ਜਦੋਂ ਵੋਟ ਪਾਉਣੀ ਹੈ, ਉਦੋਂ ਇਹਨਾਂ ਨੂੰ ਪੁੱਛਣਾ ਹੈ ਕਿ ਦੱਸ ਸਾਡੀਆਂ ਸਾਰੀਆਂ ਇਹਨਾਂ ਮੁਸ਼ਕਲਾਂ ਦਾ ਹੱਲ ਕੀ ਹੈ।
ਠੀਕ ਹੈ।
ਔਰ ਉਹਨੂੰ ਕਹਿਣਾ ਗੱਲ ਨਹੀਂ ਕਰਨੀ, ਲਿਖ ਕੇ ਦੇ ਤੇ ਆਪਦੇ ਸਾਈਨ ਕਰ ਐਫੀਡੇਵਿਟ, ਤੇ ਨਾਲ ਨਾਲ ਤੇਰਾ ਮੁੱਖ ਮੰਤਰੀ ਦਾ ਦਾਅਵੇਦਾਰ ਤੇ ਪ੍ਰਧਾਨ ਸਾਈਨ ਕਰਕੇ ਦੇਵੇ, ਨਹੀਂ ਤਾਂ ਗੱਡੀ ਬੰਨ੍ਹ, ਚੱਲ ਇੱਥੋਂ।
ਆਉਂਦੇ ਨਹੀਂ ਜੀ ਐਤਕੀਂ।
ਮੈਂ ਕਿਹਾ ਨਹੀਂ, ਜਿਹੜਾ ਦੂਜਾ ਆਊ, ਇਹ ਤਾਂ ਪਤਾ ਕੀ ਹੈ, ਨਾ, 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 ਆਪਣਾ ਮਸਲਾ ਇਹ ਹੈ ਕਿ ਆਪਾਂ ਹਰਾਉਣ 'ਚ ਲੱਗੇ ਰਹਿੰਦੇ, ਜਿਤਾਉਣਾ ਜਿਹਨੂੰ ਉਹ ਤੋਂ ਲੈਣਾ ਹੈ। ਆਹ ਇਨਕਲਾਬੀਆਂ ਤੋਂ ਲਿਆ ਹੁੰਦਾ ਨਾ ਕਿ ਦੱਸ ਇਨਕਲਾਬ ਕਿਵੇਂ, ਲਿਖ ਕੇ ਦੱਸ।
ਲਿਖ ਕੇ ਦੱਸ।
ਤੇ ਆਪਣੀ ਆਹ ਹਾਲਤ ਨਹੀਂ ਹੋਣੀ। ਤੇ ਉਹ ਪਹਿਲਿਆਂ ਤੋਂ ਵੀ ਇਹ ਕਿਹਾ ਹੁੰਦਾ।
ਹਾਂਜੀ।
ਉਹ ਜਿਹੜਾ ਗੁਟਕਾ ਸਾਹਿਬ ਚੱਕ ਕੇ ਕਹੀ ਜਾਂਦੇ ਨਸ਼ੇ ਹਟਾ ਦੂੰ, ਤੇ ਜਿਹੜਾ ਕੈਲੀਫੋਰਨੀਆ ਬਣਾ ਰਿਹਾ ਸੀ ਤੇ ਇੱਕੋ ਜਿਹੜੀ ਆਂਦੀ ਸੀ ਗਰੀਬੀ ਹਟਾ ਦੂੰ, ਜੇ ਲਿਖ ਕੇ ਲੈਣਾ ਹੁਣ ਐਫੀਡੇਵਿਟ ਤੇ, ਐਵੇਂ ਨਹੀਂ ਮੰਨਣਾ। ਨਹੀਂ ਤਾਂ ਕਹਿਣਾ ਜਾ, ਮੰਨ ਲੈ ਕਿਸੇ ਨੇ ਨਹੀਂ ਨਾ ਲਿਖਿਆ, ਕਹਿ ਦੇ ਲੈ ਨੋਟਾ ਤੇ ਜਾ ਕੇ ਮੋਹਰ ਲਾਊਂਗਾ।
ਸਾਡੇ ਤਾਂ ਇਹੋ ਜਿਹੇ ਆ, ਪਿੰਡ ਦਾ ਜਾਂ ਸਰਪੰਚ ਹੁੰਦਾ, ਉਹ ਜਿਹੜੀ ਗੱਲ ਕਰਦੇ ਆ, ਸਾਡੀ ਉਹੀ 100 ਤੇ ਇੱਟ ਹੁੰਦੀ ਆ ਵੀ ਚਲੋ ਉਹਨੇ ਗੱਲ ਕਹਿ ਤੀ ਆ, ਕਰਾਊਗਾ, ਉਹ ਕਰਾਉਂਦਾ ਵੀ ਆ।
ਨਹੀਂ, ਪਰ ਆਹ ਕਿਉਂ ਨਹੀਂ ਕਰਾਇਆ ਜਿਹੜਾ ਤੁਹਾਨੂੰ ਆਹ ਮੁਆਵਜ਼ਾ ਨਹੀਂ ਮਿਲਿਆ ਗਾ?
ਹੁਣ ਸਰਪੰਚ ਅਸੀਂ ਮਾੜਾ ਚੁਣ ਲਿਆ, ਉਹ ਪੈਸਿਆਂ ਨਾਲ ਖਰੀਦਿਆ ਸੀ ਨਾ, ਤਾਂ ਕਰਕੇ ਨਹੀਂ।
ਅਰੇ MLA ਵੀ ਮਾੜਾ, ਇਹਨਾਂ ਦਾ ਹਾਲ ਵੇਖੋ ਵਿਚਾਰਿਆਂ ਦਾ। ਇਹਨਾਂ ਨੇ
ਨਹੀਂ, ਨਹੀਂ। ਵੋਟਾਂ ਪਈਆਂ ਨਹੀਂ ਜੀ ਪੱਟੀ ਹਲਕੇ 'ਚ। ਸਾਰੇ ਕਿਸੇ ਨੇ 25 ਲੱਖ, ਕਿਸੇ ਨੇ 15 ਲੱਖ।
ਨਹੀਂ, ਨਹੀਂ, ਉਹ ਸਾਰੇ ਹੀ ਕੀਤਾ ਹੈ।
ਉਹ ਸਾਰੇ ਹੈਗੇ ਆ।
ਇਹ ਇਹਨਾਂ ਦਾ ਵਿਚਾਰਿਆਂ ਦਾ ਧੱਕਾ ਵੇਖੋ, ਪਹਿਲਾਂ ਤਾਂ ਇਹ ਹੱਦ ਤੇ ਬੈਠੇ ਆ, ਫੇਰ ਇਹਨਾਂ ਦਾ ਸਰਪੰਚ ਮਾੜਾ, ਇਹਨਾਂ ਦਾ MLA ਮਾੜਾ, ਇਹਨਾਂ ਦਾ ਮੰਤਰੀ ਮਾੜਾ, ਤੇ ਮੁੱਖ ਮੰਤਰੀ ਦਾ ਸਾਰਿਆਂ ਨੂੰ ਹੀ ਪਤਾ ਕਿਹੋ ਜਿਹਾ ਹੈ। ਤੇ ਯਾਰ ਫੇਰ ਇੰਨੇ ਮਾੜਿਆਂ ਦੇ ਬਾਵਜੂਦ ਆਹ ਦੋਨੇ ਹੱਸੀ ਜਾਂਦੇ ਪਤੰਦਰ ਖੜੇ, ਤੇ ਆਹ ਵੀ ਹੱਸੀ ਜਾਂਦੇ ਆ। ਆਹ ਹੁੰਦੀ ਹੈ ਪੰਜਾਬੀਅਤ, ਆਹ ਹੁੰਦੀ ਹੈ ਬਹਾਦਰੀ। ਬਟ ਬਹਾਦਰੀ ਦੇ ਨਾਲ ਨਾਲ ਮੈਂ ਇੱਕ ਵਾਰੀ ਵਾਰੀ ਬਾਈ ਜੀ ਗੱਲ ਕਹਿਣਾ ਹੁੰਦਾ, ਸੀਰੀਅਸ ਗੱਲ ਹੈ ਕਿ ਅਸੀਂ ਜੰਗਜੂ ਵੀ ਹਾਂ, ਅਸੀਂ ਮਿਹਨਤੀ ਵੀ ਹਾਂ, ਦਿਲ ਵਾਲੇ ਵੀ ਹਾਂ, ਸਾਡੀ ਜ਼ਮੀਨ ਵੀ ਕਮਾਲ ਦੀ ਹੈ, ਪਾਣੀ ਵੀ ਕੁਦਰਤਨ ਹੈਗਾ, ਫਿਰ ਅਸੀਂ ਇੰਨੇ ਦੁੱਖ ਕਿਉਂ ਝੱਲਦੇ ਹਾਂ? ਅਸੀਂ ਪਛੜੇ ਹੋਏ ਕਿਉਂ ਆ? ਸਾਡੇ ਘਰ ਕਿਉਂ ਢਹਿੰਦੇ ਆ? ਸਿਰਫ ਇਸ ਕਰਕੇ ਕਿ ਜੋ ਸਾਡੇ ਸਿਸਟਮ ਨੂੰ ਚਲਾਉਂਦੇ ਨੇ, ਉਹ ਗੰਦੇ ਨੇ। ਪਹਿਲਾਂ ਵੀ ਗੰਦੇ ਸੀ, ਹੁਣ ਵੀ ਗੰਦੇ ਨੇ। ਅਗਲੇ ਗੰਦੇ ਨਹੀਂ ਚੁਣਨੇ।
ਠੀਕ ਹੈ।
ਅਗਲੇ ਬੰਦੇ ਨੂੰ ਕਹਿਣਾ ਲਿਖ ਕੇ ਦੇ, ਮੁੱਕਰ ਇਹ ਫੇਰ ਵੀ ਸਕਦੇ ਨੇ, ਪਰ ਫੇਰ ਵੀ ਫੇਰ ਆਪਣੇ ਹੱਥ 'ਚ ਜੁੱਤੀ ਹੋਊਗੀ ਤੇ ਕੋਟ ਵੀ ਹੋਊਗਾ, ਤਾਂ ਜੋ ਫੇਰ ਆਪਾਂ ਇਹ ਕਹਿ ਸਕੀਏ ਕਿ ਆਹ ਐਫੀਡੇਵਿਟ ਹੈ। ਹੁਣ ਜੇ ਤੁਸੀਂ ਕਹੋਗੇ ਨਾ ਇਹਨਾਂ ਨੂੰ, ਇਹਨਾਂ ਨੇ ਕਹਿਣਾ ਕਦੋਂ ਕਿਹਾ ਸੀ ਅਸੀਂ?
ਹਾਂਜੀ, ਬਿਲਕੁਲ, ਬਿਲਕੁਲ।
ਨਹੀਂ।
ਫੇਰ ਕਹਿਣਾ ਕਦੋਂ ਕਿਹਾ ਸੀ ਅਸੀਂ?
ਇਹ ਤਾਂ ਝੂਠਾਂ ਦੀ ਸਰਕਾਰ ਬਣ ਗਈ ਜੀ।
ਦੋ ਕੋਠੇ ਤਾਂ ਉੱਥੇ ਮਜ਼੍ਹਬੀ ਸਿੰਘਾਂ ਦੇ ਸੀ ਵਿਚਾਰਿਆਂ ਦੇ, ਜਿਹੜੇ ਪਾਣੀ ਦੇ ਵਿੱਚ ਖਤਮ ਹੀ ਹੋ ਗਏ।
ਉਹ ਮੈਂ ਵੇਖ ਕੇ ਵੀ ਆਇਆ ਉਧਰ ਵਿਚਾਰਿਆਂ ਦੇ।
ਹਾਂਜੀ।
ਇੱਕ ਤਾਂ ਨਾਲ ਉਹਨਾਂ ਦੀ ਪੈਲੀ ਵੀ ਗਈ, ਕੋਠੇ ਵੀ ਗਏ।
ਪੈਲੀ ਵੀ ਉੱਥੇ ਹੀ ਆ। ਲੱਗੀ ਹੋਈ ਆ, ਹਜੇ ਪਤਾ ਨਹੀਂ ਗਾ ਪਾਣੀ ਲਹਿੰਦਿਆਂ ਲਹਿੰਦਿਆਂ ਆਪਦੀ ਪੈਲੀ ਦੇ ਵਿੱਚ ਵੀ ਬਹਿਣ ਜੋਗੇ ਛੱਡਣਾ ਕਿ ਨਹੀਂ।
ਦਰਿਆ ਨਹੀਂ ਚਲੇ ਜਾਣਾ ਉੱਥੇ।
ਮੰਨ ਲਓ ਦੋ ਕੋਠੇ ਡਿੱਗ ਪਏ ਆ, ਕਾਫੀ ਉੱਥੇ ਲਾਗੇ ਰੁੱਖ ਸੀ ਪਪੂਲਰ ਦਾ, ਉਹ ਖਤਮ ਹੋ ਗਿਆ ਏ।
ਅੱਛਾ, ਉਹ ਜਿਹੜਾ ਵਿੱਚ ਅਸੀਂ ਵੇਂਹਦੇ ਆਏ ਆਂ ਆਪਾਂ, ਉਹੀ ਨਾ? ਉਹ ਤਾਂ ਜਮਾਂ ਹੀ ਵਿੱਚ ਆ ਗਿਆ ਉਹਦੇ ਦਰਿਆ ਦੇ, ਹਾਂ।
ਤੇ ਜਿੰਨੇ ਦਿਨਾਂ ਨੂੰ ਪਾਣੀ ਥੱਲੇ ਜਾਣਾ, ਹੋ ਸਕਦਾ ਓਨੇ ਜ਼ਮੀਨ ਨਾ ਰਵੇ।
ਇਹ ਤਾਂ ਪਤਾ ਹੋਣਾ ਕੀ, ਕਿਤੇ ਤਾਂ ਕਿਤੇ ਤਾਂ ਮਿੱਟੀ ਚੜ੍ਹ ਜਾਣੀ ਹੈ ਤੇ ਕਿਤੇ ਖੱਡ ਪੈ ਜਾਣੀ ਹੈ।
ਪਤਾ ਹੀ ਕਿੰਨੇ ਕੁ ਪਸ਼ੂ ਤੋਂ
ਐਂ ਹੋਣਾ ਹੁਣ।
ਹਾਂਜੀ, ਏਦਾਂ ਹੋਣਾ ਹੁਣ।
ਚੰਗਾ ਭਾਈ, ਕੋਈ ਗੱਲ ਨਹੀਂ, ਅਸੀਂ ਨਾਲ ਹੈ, ਜਮਾਂ ਤੁਹਾਡੇ ਨਾਲ ਹੈ।
ਆਜੋ।
ਤੇ ਨਹੀਂ, ਹੁਣ ਕੋਈ ਗੱਲ ਨਹੀਂ, ਬਸ ਸੇਵਾ ਹੋ ਗਈ, ਤੁਹਾਨੂੰ ਮਿਲ ਲਏ। ਤੇ ਉਦੋਂ ਚਾਹ ਪੀ ਕੇ ਜਾਵਾਂਗੇ ਜਦੋਂ ਤੁਹਾਡੇ ਤੱਕ ਕੁਝ ਪਹੁੰਚਾ ਸਕੀਏ, ਉਦੋਂ ਪੀਵਾਂਗੇ ਤੁਹਾਡੇ ਕੋਲੋਂ। ਚੰਗਾ ਜੀ।